ਨਾਮ ਕੀ ਹੈ ਤੇ ਕੀ ਘਟਨਾ ਹੋਈ ਹੈ ਜਿਹੜੀ ਕੱਲ੍ਹ ਰਾਤੀ ਹੋਈ ਹੈ ਜੀ?
ਭਾਈ, ਮੇਰਾ ਨਾਮ ਹੈ ਜੀ ਗੁਰਦੀਪ ਸਿੰਘ, ਮੈਂ ਇੱਕ ਫੇਸ ਵਿੱਚ ਰਹਿੰਦਾ ਤੇ ਮੈਂ BJP ਦਾ ਵਰਕਰ ਇੱਥੇ ਦਾ ਮੈਂ, ਠੀਕ ਹੈ ਜੀ। ਤੇ ਰਾਤ ਜਦੋਂ ਮੈਂ ਸੋ ਰਿਹਾ ਸੀ ਨਾ, ਤੇ ਉਸ ਟਾਈਮ ਇਹ ਘਟਨਾ ਹੋਈ ਹੈ। ਮੈਂ ਸਵੇਰੇ ਸਾਢੇ ਸੱਤ ਦੇ ਕਰੀਬ ਜਿਮ ਜਾਣ ਲੱਗਾ ਤਾਂ ਉਦੋਂ ਆ ਕੇ ਦੇਖਿਆ ਮੇਰੀ ਗੱਡੀ ਦਾ ਜਿਵੇਂ ਤੋੜ ਭੰਨ ਹੋਈ ਹੈ, ਤੇ ਉਸ ਟਾਈਮ ਮੈਨੂੰ ਆਈਡੀਆ ਨਹੀਂ ਸੀ ਕਿ ਮੇਰੀ ਗੱਡੀ ਉੱਪਰ ਫਾਇਰਿੰਗ ਹੋ ਚੁੱਕੀ ਹੈ। ਮੈਂ ਨੋਰਮਲ ਆਪਣਾ ਇੱਕ ਸੌ ਬਾਰਾਂ ਦੇ ਕਾਲ ਕੀਤੀ ਤੇ ਮੈਂ ਉਰੇ ਵੀ ਇੱਕ ਲਿਖਤੀ ਕੰਪਲੇਂਟ ਦੇ ਗਿਆ ਥਾਣੇ ਕੇ। ਬਟ ਜਦੋਂ ਬਾਅਦ ਵਿੱਚ ਮੈਂ ਵੀਡੀਓ ਵਗੈਰਾ ਇਹਦੀ ਕਢਾਈ ਨਾ ਸੀਸੀਟੀਵੀ, ਤੇ ਉਹਦੇ ਵਿੱਚ ਆਵਾਜ਼ ਆਈ ਮੈਨੂੰ ਜਿਵੇਂ ਫਾਇਰਿੰਗ ਹੋ ਰਹੀ ਹੁੰਦੀ ਹੈ। ਤੇ ਉਸ ਤੋਂ ਬਾਅਦ ਜਦੋਂ ਮੈਨੂੰ ਸ਼ੱਕ ਪਿਆ, ਮੈਂ ਗੱਡੀ ਆਪਣੇ ਅੰਦਰੋਂ ਚੈੱਕ ਕਰਕੇ ਦੇਖੀ ਤਾਂ ਸਾਈਡ ਦੇ ਇੱਕ ਛੇਦ ਸੀਗਾ। ਤੇ ਉਸ ਤੋਂ ਬਾਅਦ ਜਦੋਂ ਮੈਂ ਗੱਡੀ ਦੀ ਡਿੱਕੀ ਚੈੱਕ ਕਰੀ, ਅੰਦਰ ਲੱਭਣ ਦੀ ਕੋਸ਼ਿਸ਼ ਕੀਤੀ, ਡਿੱਕੀ ਵਿੱਚ ਇੱਕ ਮੈਨੂੰ ਗੋਲੀ ਮਿਲੀ ਅੰਦਰੋਂ। ਫਿਰ ਮੈਂ ਦੁਬਾਰਾ ਕਾਲ ਕੀਤੀ, ਮੈਂ ਕਿਹਾ ਭਾਈ ਐਵੇਂ ਐਵੇਂ ਗੱਲ ਹੈ ਕਿ ਸੀਰੀਅਸ ਮੈਟਰ ਹੈ ਕਿ ਮੈਨੂੰ ਤੋੜ ਭੰਨ ਹੋਈ ਹੈ, ਫਾਇਰਿੰਗ ਹੋਈ ਗੱਡੀ ਉੱਪਰ।
ਆਪਣੀ ਪੁਰਾਣੀ ਕਿਸੇ ਨਾਲ ਰੰਜਿਸ਼ ਚੱਲਦੀ ਹੈ ਜਾਂ ਕੋਈ ਧਮਕੀ ਦੀ ਧਮਕੀ ਦੀ ਕਾਲ, ਕੋਈ ਧਮਕੀ ਵਗੈਰਾ,
ਨਹੀਂ ਭਾਈ, ਮੇਰੀ ਕੋਈ ਰੰਜਿਸ਼ ਨਹੀਂ ਹੈਗੀ। ਨਹੀਂ ਨਹੀਂ ਨਹੀਂ, ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਵੀ, ਨਾ ਮੇਰੀ ਕੋਈ ਪਰਿਵਾਰਕ ਰੰਜਿਸ਼ ਹੈ ਕਿਸੇ ਨਾਲ, ਨਾ ਕੋਈ ਇਹੋ ਜਿਹੀ ਦੁਸ਼ਮਣੀ ਹੈ ਕਿਸੇ ਨਾਲ।
ਕੋਈ ਫੋਨ ਕਾਲ ਆਈ ਹੋਈ ਹੈ, ਕੁਝ ਇਹੋ ਜਿਹਾ?
ਨਾ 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 ਭਾਈ, ਜੇ ਇਹੋ ਜਿਹਾ ਕੁਛ ਹੋਇਆ ਹੋਵੇ ਬੰਦਾ ਪਹਿਲਾਂ ਹੀ ਅਲਰਟ ਰਹਿੰਦਾ ਹੈ। ਆਪਣਾ ਇਹੋ ਜਿਹਾ ਕੁਛ ਨਹੀਂ।
ਮਤਲਬ ਕਿਸੇ ਹੋਰ ਦੇ ਫਾਇਰਿੰਗ ਕਿਸੇ ਹੋਰ ਦੇ ਕਰਨੀ ਕਿ ਤੁਹਾਡੇ ਹੋ ਗਈ?
ਨਹੀਂ ਨਹੀਂ ਭਾਈ, ਇਹ ਨਹੀਂ, ਜੇ ਇਹ ਵਾਲਾ ਸੀਨ ਹੁੰਦਾ ਤਾਂ ਉਹ ਪਹਿਲਾਂ ਕਾਫੀ ਦੇਰ ਤੋਂ ਗੱਡੀ ਦੇ ਕੋਲ ਪਿੱਛੇ ਕਰਕੇ ਵੀ ਉਹ ਇੱਕ ਸ਼ਾਇਦ ਮਿੰਟ ਖੜੇ ਰਹੇ ਆ। ਉਹ ਜਿਹੜੀ ਵੀਡੀਓ ਵਿੱਚ ਪਹਿਲਾਂ ਥੋੜ੍ਹੀ ਦੇਰ ਖੜੇ ਆ, ਉਹਨੇ ਬਿਲਕੁਲ ਬਰਾਬਰ ਆ ਕੇ ਫਾਇਰਿੰਗ, ਕਿਉਂਕਿ ਮੇਰੀ ਗੱਡੀ ਨਾ ਉਰੇ, ਮੇਰੀ ਇੱਥੇ ਗੱਡੀ ਖੜਦੀ ਹੈ ਵੀ ਜਦੋਂ ਦੀ ਮੈਂ ਗੱਡੀ ਨਵੀਂ ਲਿੱਤੀ, ਮੈਂ ਚਾਰ ਕੁ ਮਹੀਨੇ ਪਹਿਲਾਂ ਗੱਡੀ ਲਿੱਤੀ ਸੀ ਲਈ, ਉਹ ਸੇਮ ਡੇ ਤੋਂ ਗੱਡੀ ਮੇਰੀ ਇਸੀ ਲੋਕੇਸ਼ਨ ਤੇ ਖੜੀ ਹੁੰਦੀ ਹੈ ਰੋਜ਼। ਤੇ ਕਾਫੀ ਟਾਈਮ ਮੈਂ ਇਸ ਗੱਡੀ ਦੇ ਵਿੱਚ ਬੈਠਾ ਰਹਿੰਦਾ, ਜਿਵੇਂ ਕੋਈ ਫੋਨ ਆ ਗਿਆ, ਕੁਛ ਆ ਗਿਆ, ਮੈਂ ਗੱਡੀ ਵਿੱਚ ਹੀ ਬੈਠ ਕੇ ਗੱਲ ਵਗੈਰਾ ਕਰਦਾ ਰਹਿੰਦਾ ਜਿਵੇਂ ਮੈਂ। ਤੇ ਉਸ ਦਿਨ ਕੁਦਰਤੀ ਮੈਂ ਜਿਵੇਂ ਥੋੜਾ ਲੇਟ ਨਾਈਟ ਹੋ ਗਿਆ, ਮੈਂ ਗੱਡੀ ਵਿੱਚ ਨਹੀਂ ਸੀਗਾ।
ਤੇ ਕੋਈ ਧਮਕੀ ਭਰਿਆ ਕੋਈ ਕਾਲ ਜਾਂ ਕੋਈ ਲੈਟਰ, ਕੋਈ ਕੁਛ ਹੋਇਆ ਜਾਂ?
ਨਹੀਂ ਨਹੀਂ ਭਾਈ, ਹਾਲੇ ਤੱਕ ਤਾਂ ਇਹੋ ਜਿਹੀ ਕੋਈ ਚੀਜ਼ ਸਾਹਮਣੇ ਨਹੀਂ। ਬਾਕੀ ਹਲੇ ਪੁਲਿਸ ਤਫਤੀਸ਼ ਕਰ ਰਹੀ ਹੈ ਹਲੇ।
ਕੀ ਸਰ, ਇਨਫੋਰਮੇਸ਼ਨ ਕੀ ਆਈ ਸੀ?
ਦੇਖੋ ਜੀ, ਸਾਨੂੰ ਕੰਪਲੇਨੈਂਟ ਨੇ ਫੋਨ ਕੀਤਾ ਸੀਗਾ ਜੀ, ਮੇਰੀ ਗੱਡੀ ਦੇ ਵਿੱਚ ਕੋਈ ਹੈਗਾ, ਪਹਿਲਾਂ ਵੀ ਕੋਈ ਕੁਹਾੜੀ ਕੂੜੀ ਵਗੈਰਾ ਨਾਲ ਮਾਰ ਕੇ ਵੀ ਸਾਡੀ ਗੱਡੀ ਦੇ ਉੱਪਰ ਮਾਰ ਗਿਆ, ਤੇ ਇਨਫੋਰਮੇਸ਼ਨ ਦਿੱਤੀ ਸੀਗੀ। ਜਦ ਇੱਥੇ ਆ ਕੇ ਚੱਲਿਆ ਤਾਂ ਇੱਥੇ ਆ ਕੇ ਇਹ ਗੱਲ ਵੀ ਮੰਨ ਲਓ ਇਹ ਤੋਂ ਸੁਣਨ ਚ ਹੁਣ ਆ ਰਹੀ ਹੈ ਵੀ ਇੱਥੇ ਫਾਇਰਿੰਗ ਵੀ ਹੋਈ ਆ। ਉਹਦੇ ਸੰਬੰਧੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਫਰਦਰ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗਾ, ਉਸ ਮੁਤਾਬਕ ਕਾਰਵਾਈ ਕਰਾਂਗੇ। ਬਾਕੀ ਜਿਹੜੀ ਸਕਾਰਪੀਓ ਗੱਡੀ ਆਈ ਸੀਗੀ, ਉਹਦਾ ਨੰਬਰ ਵਗੈਰਾ ਟਰੇਸ ਕਰਨ ਦੀ ਕੋਰਸ- ਕੋਸ਼ਿਸ਼ ਕਰ ਰਹੇ ਹਾਂ ਅਸੀਂ, ਤੇ ਉਹਨੂੰ ਕਰਕੇ ਜਲਦੀ ਅਸੀਂ ਬੰਦੇ ਫੜ ਲਵਾਂਗੇ ਜੋ ਵੀ ਹੈਗੇ ਨੇ।
ਖੋਲ ਵਗੈਰਾ ਬਰਾਮਦ ਹੋ ਗਏ ਜੀ?
ਉਹ ਅਸੀਂ ਕਹਿ ਇਹਨਾਂ ਕੋਲ ਹੈਗਾ ਸੀਗਾ, ਦਿਖਾ ਰਹੇ ਸੀਗੇ ਜੀ, ਉਹਨੂੰ ਚੈੱਕ ਕਰਦੇ ਵੀ ਕੀ ਆ, ਇੱਥੇ ਲੱਗਿਆ ਕਿ ਨਹੀਂ ਵੱਜਿਆ ਹਜੇ।